ਪੰਜਾਬੀ ਖਬਰਨਾਮਾ ਦੇ ਵਿੱਚ ਵੱਡੀਆਂ ਖਬਰਾਂ। ਦਿੱਲੀ ਦੀ ਸਿਆਸਤ ਵਿੱਚ ਵੱਡਾ ਉਥਲ-ਪੁਥਲ ਹੋਇਆ। ਆਮ ਆਦਮੀ ਪਾਰਟੀ ਦੀ ਆਤਿਸ਼ ਸਰਕਾਰ ਵਿੱਚ ਕੈਬਨਿਟ ਮੰਤਰੀ ਕੈਲਾਸ਼ ਗਹਿਲੋਤ ਨੇ ਮੰਤਰੀ ਦੇ ਅਹੁਦੇ ਤੋਂ ਅਤੇ ਪਾਰਟੀ ਤੋਂ ਅਸਤੀਫਾ ਦੇ ਦਿੱਤਾ। ਆਮ ਆਦਮੀ ਪਾਰਟੀ ਤੋਂ ਅਸਤੀਫਾ ਦਿੰਦਿਆਂ ਉਹਨਾਂ ਨੇ ਰਾਸ਼ਟਰੀ ਕਨਵੀਨਰ ਅਰਵਿੰਦ ਕੇਜਰੀਵਾਲ ਨੂੰ ਪੱਤਰ ਲਿਖਿਆ। ਕੈਲਾਸ਼ ਗਹਿਲੋਤ ਨੇ ਚਿੱਠੀ ਵਿੱਚ ਲਿਖਿਆ, ਸ਼ੀਸ਼ ਮਹਿਲ ਵਰਗੇ ਕਈ ਸ਼ਰਮਨਾਕ ਤੇ ਅਜੀਬ ਵਿਵਾਦ ਨੇ ਜੋ ਹੁਣ ਸਾਰਿਆਂ ਨੂੰ ਸ਼ੱਕ 'ਚ ਪਾ ਰਹੇ ਨੇ ਕਿ ਅਸੀਂ ਅਜੇ ਵੀ ਆਮ ਆਦਮੀ ਹੋਣ ਤੇ ਵਿਸ਼ਵਾਸ ਕਰਦੇ ਹਾਂ। ਇਹ ਹੁਣ ਸਪਸ਼ਟ ਹੋ ਗਿਆ ਹੈ ਕਿ ਦਿੱਲੀ ਸਰਕਾਰ ਆਪਣਾ ਜ਼ਿਆਦਾਤਰ ਸਮਾਂ ਕੇਂਦਰ ਨਾਲ ਲੜਨ ਵਿੱਚ ਖਰਚ ਕਰ ਰਹੀ ਹੈ। ਦਿੱਲੀ ਦੀ ਅਸਲ ਤਰੱਕੀ ਨਹੀਂ ਹੋ ਸਕਦੀ। ਮੇਰੇ ਕੋਲ ਆਪ ਤੋਂ ਵੱਖ ਹੋਣ ਤੋਂ ਇਲਾਵਾ ਕੋਈ ਵਿਕਲਪ ਨਹੀਂ ਬਚਿਆ ਤੇ ਇਸ ਲਈ ਮੈਂ ਆਮ ਆਦਮੀ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦੇ ਰਿਹਾ। ਦਿੱਲੀ ਦੇ ਟਰਾਂਸਪੋਰਟ ਮੰਤਰੀ ਕੈਲਾਸ਼ ਗਹਿਲੋਤ ਨੇ ਮੰਤਰੀ ਅਹੁਦੇ ਦੇ ਨਾਲ-ਨਾਲ ਆਮ ਆਦਮੀ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦੇ ਦਿੱਤਾ ਹੈ। ਕੈਲਾਸ਼ ਗਹਿਲੋਤ ਨੇ ਆਮ ਆਦਮੀ ਪਾਰਟੀ ਤੇ ਦੋਸ਼ ਲਾਉਂਦਿਆਂ ਕਿਹਾ ਕਿ ਜਿਸ ਇਮਾਨਦਾਰੀ ਨਾਲ ਉਸ ਪਾਰਟੀ ਵਿੱਚ ਉਹ ਸ਼ਾਮਲ ਹੋਏ ਸਨ, ਉਹ ਹੁਣ ਇਮਾਨਦਾਰੀ ਨਜ਼ਰ ਨਹੀਂ ਆ ਰਹੀ। ਅਰਵਿੰਦ ਕੇਜਰੀਵਾਲ ਦੀ ਸਰਕਾਰੀ ਰਿਹਾਇਸ਼ ਨੂੰ ਸ਼ੀਸ਼ ਮਹਿਲ ਦੱਸਦਿਆਂ ਕਈ ਦੋਸ਼ ਲਾਏ, ਜਿਸ ਇਸ ਦੇ ਨਾਲ ਹੀ ਉਹਨਾਂ ਨੇ ਯਮੁਨਾ ਦੇ ਵਧਦੇ ਪ੍ਰਦੂਸ਼ਣ ਨੂੰ ਲੈ ਕੇ ਵੀ ਦਿੱਲੀ ਸਰਕਾਰ ਤੇ ਦੋਸ਼ ਲਗਾਏ ਨੇ। ਹਰਿਆਣਾ ਵਿਧਾਨ ਸਭਾ ਨੂੰ ਜ਼ਮੀਨ ਦੇਣ ਨੂੰ ਲੈ ਕੇ ਪੰਜਾਬ ਦੀ ਸਿਆਸਤ ਵਿੱਚ ਚੱਲ ਰਹੇ ਵਿਵਾਦ ਦਰਮਿਆਨ ਅੱਜ ਰਾਜਪਾਲ ਗੁਲਾਬ ਚੰਦ ਕਟਾਰੀਆ ਦਾ ਬਿਆਨ ਸਾਹਮਣੇ ਨਿਕਲ ਕੇ ਆਇਆ ਹੈ। ਰਾਜਪਾਲ ਕਟਾਰੀਆ ਨੇ ਅੱਜ ਇੱਕ ਪ੍ਰੋਗਰਾਮ ਵਿੱਚ ਹਿੱਸਾ ਲੈਣ ਜਿੱਥੇ ਚੰਡੀਗੜ੍ਹ ਉਹ ਪਹੁੰਚੇ ਸਨ ਤੇ ਮੀਡੀਆ ਵੱਲੋਂ ਪੁੱਛੇ ਗਏ ਰਾਜਪਾਲ ਕਟਾਰੀਆ ਨੇ ਇਸ ਵਿਵਾਦ ਨੂੰ ਸਥਿਤੀ ਤੇ ਸਪਸ਼ਟ ਕੀਤਾ। ਕਿ ਰਾਜਪਾਲ ਕਟਾਰੀਆ ਨੇ ਕਿਹਾ ਕਿ ਚੰਡੀਗੜ੍ਹ ਵਿੱਚ ਹਰਿਆਣਾ ਵਿਧਾਨ ਸਭਾ ਦੀ ਨੂੰ ਕੋਈ ਜ਼ਮੀਨ ਅਲਾਟ ਨਹੀਂ ਕੀਤੀ ਗਈ ਹੈ। ਉਹਨਾਂ ਨੇ ਇੱਕ ਪ੍ਰਸਤਾਵ ਲੰਮੇ ਸਮੇਂ ਤੋਂ ਜੋ ਪੈਂਡਿੰਗ ਹੈ, ਫੈਸਲੇ ਹੋਣ ਤੱਕ ਕੁਝ ਨਹੀਂ ਕਿਹਾ ਜਾ ਸਕਦਾ। ਜ਼ਿਕਰਯੋਗ ਹੈ ਕਿ ਦੋ ਦਿਨ ਪਹਿਲਾਂ ਸ਼ੁੱਕਰਵਾਰ ਨੂੰ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਚੀਮਾ ਅਤੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਪੰਜਾਬ ਰਾਜਪਾਲ ਨਾਲ ਮੁਲਾਕਾਤ ਕੀਤੀ, ਜਿਸ ਵਿੱਚ ਉਹਨਾਂ ਨੇ ਹਰਿਆਣਾ ਨੂੰ ਜ਼ਮੀਨ ਅਲਾਟ ਕਰਨ ਦੇ ਦੋਸ਼ ਕਦਮ ਦਾ ਵਿਰੋਧ ਕੀਤਾ ਅਤੇ ਮੰਗ ਪੱਤਰ ਵੀ ਸੌਂਪਿਆ। ਗੈਰ ਕਾਨੂੰਨੀ ਪ੍ਰਵਾਸੀ ਵਿਰੁੱਧ ਸਖਤੀ ਡਿਪੋਰਟ ਲੀਗਲ ਇਮੀਗ੍ਰੈਂਟਸ ਵਰਤਣ ਵਾਲੀ ਹੈ ਤੇ ਸਰਕਾਰ ਨੇ ਇਸ ਸਬੰਧ ਵਿੱਚ ਸਖਤ ਫੈਸਲੇ ਲੈਣ ਦੇ ਸੰਕੇਤ ਦਿੱਤੇ ਨੇ। ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਆਖਿਆ ਕਿ ਸਸਤੇ ਮਜ਼ਦੂਰਾਂ ਦੀ ਉਪਲਬਧਤਾ ਵਾਲਾ ਦੌਰ ਬੀਤ ਚੁੱਕਿਆ ਤੇ ਹੁਣ ਕੈਨੇਡੀਅਨ ਇੰਪਲਾਈਜ਼ ਉੱਚੀ ਉਜਾਰਤਾਂ ਦਰਾਂ ਦੇ ਨਾਲ ਕਾਮੇ ਰੱਖਣਗੇ ਤੇ ਉਹਨਾਂ ਨੇ ਕਿਹਾ ਕਿ ਟੈਂਪਰੇਰੀ ਵਰਕ ਵੀਜ਼ੇ ਉੱਤੇ ਆਏ ਪਰ ਸਮੇਂ ਸਿਰ ਵਾਪਸੀ ਨਾ ਕਰਨ ਵਾਲੇ ਵਿਅਕਤੀਆਂ ਨੂੰ ਆਉਂਦੇ ਕੁਝ ਮਹੀਨਿਆਂ ਦੌਰਾਨ ਵੱਡੀ ਗਿਣਤੀ ਵਿੱਚ ਡਿਪੋਰਟ ਕੀਤਾ ਜਾ ਸਕਦਾ ਹੈ। ਇਹ ਵੀ ਮੰਨਿਆ ਜਾ ਰਿਹਾ ਹੈ ਕਿ ਡਿਪੋਰਟ ਕੀਤੇ ਜਾਣ ਵਾਲੇ ਪ੍ਰਵਾਸੀਆਂ ਵਿੱਚੋਂ ਜ਼ਿਆਦਾਤਰ ਉਹ ਲੋਕ ਹੋ ਸਕਦੇ ਨੇ ਜੋ ਪਿਛਲੇ ਅੱਠ ਸਾਲਾਂ ਦੌਰਾਨ ਦੇਸ਼ ਛੱਡਣ ਦੇ ਹੁਕਮ ਦਿੱਤੇ, ਪਰ ਉਹਨਾਂ ਨੇ ਕੈਨੇਡਾ ਬਾਰਡਰ ਸਰਵਿਸ ਏਜੰਸੀ ਦੇ ਅਫਸਰਾਂ ਦੇ ਅੱਖ ਵਿੱਚ ਘੱਟਾ ਪਾਇਆ ਤੇ ਟਿਕਾਣਾ ਬਦਲ ਲਿੱਤਾ।
ਅੱਜ ਵਿਧਾਨ ਸਭਾ ਹਲਕਾ ਗਿੱਦੜਬਾਹਾ ਤੋਂ ਇੰਡੀਅਨ ਨੈਸ਼ਨਲ ਕਾਂਗਰਸ ਦੀ ਉਮੀਦਵਾਰ ਅੰਮ੍ਰਿਤਾ ਵੜਿੰਗ ਦੀ ਚੋਣ ਮੁਹਿੰਮ ਵਿੱਚ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਸ਼ਿਰਕਤ ਕੀਤੀ। ਉਹਨਾਂ ਚੋਣ ਮੁਹਿੰਮ ਦੌਰਾਨ ਸਿੱਧੇ ਤੌਰ ਤੇ ਲੋਕਾਂ ਨੂੰ ਸੰਬੋਧਨ ਕਰਦਿਆਂ ਗਿੱਦੜਬਾਹਾ ਵਿੱਚ ਨਿਰੰਤਰੀ ਅਤੇ ਬਿਹਤਰੀ ਦੇ ਲਈ ਆਪਣੀ ਵਚਨਬੱਧਤਾ ਦੀ ਪ੍ਰਗਟਾਵਾ ਕੀਤਾ। ਗਿੱਦੜਬਾਹਾ ਦੇ ਸਾਬਕਾ ਵਿਧਾਇਕ, ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਵੱਲੋਂ ਟਰਾਂਸਪੋਰਟ ਮੰਤਰੀ ਵੱਲੋਂ ਆਪਣੇ ਕਾਰਜਕਾਲ ਦੌਰਾਨ ਕੀਤੇ ਗਏ ਮਿਸਾਲਾਂ ਦੇ ਕੰਮ ਦੇ ਉੱਪਰ ਵੀ ਚਾਨਣਾ ਪਾਇਆ ਗਿਆ। ਕ੍ਰੀਡਿੰਗ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀਆਂ ਵੱਡੀਆਂ ਖਬਰਾਂ। ਹੋਰ ਖਬਰਾਂ ਦੇਖਣੇ, ਸੁਣਨੇ, ਪੜ੍ਹਨੇ ਤਾਂ ਬਣੇ ਰਹੋ ਆਜ਼ ਨਿਊਜ਼ ਵਾਲਾ ਦੇ ਨਾਲ।
ਹੁਣ ਜੇ ਆ ਗਏ ਨਾ ਘਰਾਂ 'ਚ, ਆ ਝਾੜੂ ਚੱਕ ਕੇ ਹੀ ਕੁੱਟਣੇ ਆ। ਕਹਿ ਦਾਦੇ ਮੰਗਾਉਣੇ, ਜਦ ਤੱਕ ਕਹਿੰਦੇ ਹਜ਼ਾਰ ਹਜ਼ਾਰ ਦਓਗੇ, ਕੱਢੋ ਸਾਡਾ ਚਿੱਟੇ। ਇਹ ਲੋਕ ਠੱਗੀਆਂ ਮਾਰਦੇ ਆ, ਠੱਗਾਂ ਦੀ ਪਾਰਟੀ ਹੈ। ਕੋਈ ਇਹਨਾਂ 'ਚ ਦੁੱਧ ਤੇ ਧੋਤਾ ਨਹੀਂ ਹੈ। ਸਾਰੇ ਇੱਧਰ ਉੱਧਰ ਦੇ ਜਿਹੜਿਆਂ ਨੂੰ ਕੋਈ ਨਹੀਂ ਸੀ ਸਿਆਣਦਾ, ਉਹ ਆਮ ਆਦਮੀ ਪਾਰਟੀ ਵਾਲੇ ਬਣ ਗਏ। ਕਹਿੰਦੇ ਜੀ ਅਸੀਂ ਇਨਕਲਾਬੀ ਹੈ। ਲੋਕਾਂ ਨੇ ਸਮਝਿਆ ਕਿ ਇਸ ਪਤਾ ਨਹੀਂ ਕਿੱਡਾ ਕੁ ਬੜਾ ਇਨਕਲਾਬ ਲੈ ਕੇ ਆ ਰਹੇ, ਵੋਟਾਂ ਪਾਤੀਆਂ। ਹੁਣ ਲੋਕ ਘਰਾਂ ਦੇ ਵਿੱਚ ਵੜ ਵੜ ਕੇ ਆਪਣੇ ਮੂੰਹ ਪਰ ਚਪੇੜਾਂ ਮਾਰਦੇ ਵੀ ਕਿਹੜੇ ਟਾਈਮ ਆਦਮੀ ਆਮ ਆਦਮੀ ਪਾਰਟੀ ਵਾਲਿਆਂ ਨੂੰ ਵੋਟਾਂ ਪਾਤੀਆਂ। ਆ ਤੂੰ ਤਾਂ ਭਗਵੰਤ ਮਾਨ, ਤੁਸੀਂ ਮੈਨੂੰ ਦੱਸੋ ਕੋਈ ਕੰਮ ਇਹਨੇ ਕਰਿਆ ਤਿੰਨ ਸਾਲ ਦੇ ਵਿੱਚ? ਇੱਕ ਵੀ ਕੰਮ ਨਹੀਂ ਗਿਣਾ ਸਕਦਾ ਜਿਹੜਾ ਕੀਤਾ ਹੋਵੇ। ਪਰ ਇੱਕ ਕੰਮ ਕਰਿਆ, ਦੂਆ ਵਿਆਹ ਕਰਾ ਲਿਆ ਬਾਈ, ਹੋਰ ਕੋਈ ਕੰਮ ਨਹੀਂ ਕਰਿਆ। ਪੁਰਾਣੀ ਘਰ ਵਾਲੀ ਛੱਡਤੀ, ਅਨਾਥ ਕਰਤੇ ਬੱਚੇ ਤੇ ਦੂਸਰਾ ਵਿਆਹ ਕਰਾ ਲਿਆ ਆਪਣਾ। ਪੰਜਾਬ ਦਾ ਸੱਭਿਆਚਾਰ ਵਿਗਾੜਤਾ ਇਹਨਾਂ ਨੇ। ਜਿਹੜਾ ਦੇਖਦਾ ਕੋਈ ਦੂਸਰਾ ਕਰਾਉਂਦਾ, ਕੋਈ ਤੀਸਰਾ, ਕੋਈ ਪਹਿਲਾ। ਆਮ ਆਦਮੀ ਪਾਰਟੀ ਵਾਲੇ ਵਿਆਹ ਕਰਾਉਣ ਪਰ ਲੱਗੇ ਹੋਏ। ਤੇ ਹੁਣ ਤਾਂ ਪਿੰਡਾਂ ਦੇ ਵਿੱਚ ਵੀ ਸ਼ਾਮ ਨੂੰ ਦਾਰੂ ਪੀ ਕੇ ਬੰਦਾ ਆਉਂਦਾ, ਘਰ ਵਾਲੀ ਨੂੰ ਕਹਿੰਦਾ ਦੇਖ ਲੈ ਮੈਂ ਤੇਰੇ ਨਾਲ ਭਗਵੰਤ ਮਾਨ ਵਾਲੀ ਕਰੂੰਗਾ। ਉਹ ਕਹਿੰਦੀ ਖੜ ਜਾ ਦਾਦੇ ਮੋੜੇ, ਮੈਂ ਤੈਨੂੰ ਸੈੱਟ ਕਰਦੀ ਆ, ਤੈਨੂੰ ਘਰਾਂ ਦੀ ਭਗਵੰਤ ਮਾਨ ਵਾਲੀ ਉਹਨਾਂ ਨੇ ਕੁੱਟਣਾ ਪੈਂਦਾ। ਇਹਨਾਂ ਦੇ ਵੀ ਪਾਥੀਆਂ ਵੱਜਣੀਆਂ ਪਿੰਡਾਂ ਦੇ ਵਿੱਚ, ਤੁਸੀਂ ਮੇਰੀ ਗੱਲ ਯਾਦ ਰੱਖਿਓ। ਜਿਸ ਤਰੀਕੇ ਦੇ ਨਾਲ ਪੰਜਾਬ ਨੂੰ ਇਹ ਲੁੱਟ ਰਹੇ ਆ ਤੇ ਪੰਜਾਬ ਨੂੰ ਕੁੱਟ ਰਹੇ ਆ, ਪੰਜਾਬ ਦੀ ਅਰਥ ਵਿਵਸਥਾ ਤਹਿਸ ਨਹਿਸ ਕਰਤੀ, ਗਰੀਬ ਗਰੀਬ ਹੁੰਦਾ ਜਾ ਰਿਹਾ ਹੈ ਤੇ ਇਹਨਾਂ ਦੇ ਘਰ ਭਰ ਰਹੇ ਆ, ਇਹ ਅਮੀਰ ਹੁੰਦੇ ਜਾ ਰਹੇ ਆ। ਕੋਈ ਕਿਸੇ ਵਰਕਰ ਦੀ ਪੁੱਛ ਨਹੀਂ, ਕੋਈ ਲੀਡਰ ਦੀ ਪੁੱਛ ਨਹੀਂ, ਸਿਰਫ ਕੇਜਰੀਵਾਲ ਦੀ ਚੱਲਦੀ ਹੈ, ਹੋਰ ਕੋਈ ਕਿਸੇ ਨੂੰ ਨਹੀਂ ਪੁੱਛਦਾ। ਇਹ ਭਗਵੰਤ ਮਾਨ, ਕੇਜਰੀਵਾਲ ਤੇ ਉਧਰ ਬੀਜੇਪੀ ਵਾਲੇ ਵਰਕਰ ਦੀ ਕੋਈ ਪੁੱਛ ਨਹੀਂ। ਮੈਂ ਪਿਛਲੇ ਪ੍ਰੋਗਰਾਮ 'ਚ ਗੱਲ ਸੁਣਾ ਕੇ ਆਇਆ ਇੱਕ, ਆ ਮੈਨੂੰ ਜੀਰਾ ਕਹਿਣ ਲੱਗ ਜਾਂਦਾ ਸੁਣਾ ਦੇ।
ਦੋ ਕੁੱਤੇ ਆਪਸ ਚ ਦੋਸਤ ਹੁੰਦੇ ਆ, ਇੱਕ ਜੱਟ ਦਾ ਕੁੱਤਾ ਦਾ, ਇੱਕ ਪੰਡਤ ਦਾ ਕੁੱਤਾ, ਰੋਜ਼ ਇਕੱਠੇ ਹੋਣਾ। ਮੈਂ ਤੁਹਾਨੂੰ ਇਹਨਾਂ ਦੇ ਸੁਣਾ ਰਿਹਾ ਗੱਲ ਕਿ ਵਰਕਰਾਂ ਦਾ, ਲੀਡਰਾਂ ਦਾ ਕਿੰਨਾ ਬੁਰਾ ਹਾਲ ਹੈ ਆਮ ਆਦਮੀ ਪਾਰਟੀ ਤੇ ਅਕਾਲੀਆਂ ਦੇ। ਤਾਂ ਦੋਵਾਂ ਨੇ ਇਕੱਠੇ ਹੋ ਕੇ ਸ਼ਾਮ ਨੂੰ ਗੱਲ ਕਰਨੀ ਵੀ ਕਿਆ ਖਾਧਾ ਅੱਜ, ਸੁਣਾ ਵੀ। ਡੱਬੂ ਡੱਬੂ ਕੁੱਤਾ ਸੀਗਾ ਜੱਟਾਂ ਦਾ, ਉਹ ਕਹਿੰਦਾ ਯਾਰ ਮੈਂ ਕਿਆ ਖਾਣਾ, ਅੱਜ ਫੇਰ ਮੈਨੂੰ ਉਹੀ ਲੱਸੀ ਗੇਰਤੀ ਸੁੱਕੀਆਂ ਰੋਟੀਆਂ ਪਰ ਉਹੀ ਖਾ ਕੇ ਆਇਆ, ਬਸ ਮਾਣ ਤਾਣ ਦੇ ਬੰਨੇ ਬੈਠੇ ਐ, ਨਹੀਂ ਤਾਂ ਮੈਂ ਕੱਦਾ ਛੱਡ ਜਾਂਦਾ। ਉਹਨੂੰ ਪੁੱਛਿਆ ਤੈਂ ਕਿਆ ਖਾਧਾ? ਕਹਿੰਦਾ ਅੱਜ ਤਾਂ ਕੰਜਕਾਂ ਸੀਗੀਆਂ, ਅੱਜ ਖੀਰ ਪੂੜੇ ਬਣੇ ਸੀ, ਐਸ਼ ਕਰ ਰਹੇ ਸੀ। ਤਾਂ ਦੂਸਰੇ ਦਿਨ ਫੇਰ ਗੱਲ ਹੋਈ, ਤੀਸਰੇ ਦਿਨ ਫੇਰ ਗੱਲ ਹੋਈ। ਆਖਰ ਨੂੰ ਪੰਡਤ ਵਾਲਾ ਕੁੱਤਾ ਕਹਿੰਦਾ ਯਾਰ ਐਡੇ ਕਿਹੜੇ ਮਾਣ ਤਾਣ ਦਾ ਬੰਨਿਆ ਬੈਠਾ, ਗੱਲ ਕਿਆ ਹੈ? ਕਹਿੰਦਾ ਮਾਣ ਤਾਣ ਇਹ ਹੈ ਵੀ ਜੱਟ ਦੇ ਘਰ ਹੈਗੀਆਂ ਦੋ ਜਨਾਨੀਆਂ, ਕਦੇ ਉਹ ਕਹਿ ਦਿੰਦੀ ਤੂੰ ਡੱਬੂ ਕੁੱਤੇ ਦੀ ਰਨ, ਦੋਏ ਜਾਣੀਆਂ ਲੜੀ ਜਾਂਦੀਆਂ, ਕਦੇ ਉਹ ਕਹਿ ਦਿੰਦੀ ਤੂੰ ਡੱਬੂ ਕੁੱਤੇ ਦੀ ਰਨ। ਬਸ ਕਹਿੰਦੀ ਆਹੀ ਮਾਣ ਤਾਣ ਹੈ, ਕਹਿੰਦਾ ਹੋਰ ਕੋਈ ਨਹੀਂ। ਆਹੀ ਗੱਲ ਆਮ ਆਦਮੀ ਪਾਰਟੀ ਦੇ ਲੀਡਰਾਂ ਦੀ ਔਰ ਵਰਕਰਾਂ ਦੀ ਹੈ, ਆਹੀ ਬੀਜੇਪੀ ਦੇ ਲੀਡਰਾਂ ਦੀ ਔਰ ਵਰਕਰਾਂ ਦੀ। ਭਾਈ ਇੱਕ ਮਾਣ ਤਾਣ ਜਿਹਾ ਹੈਗਾ ਵੀ ਸਾਡੀ ਸਰਕਾਰ ਹੈ, ਪੁੱਛਦਾ ਇਹਨਾਂ ਨੂੰ ਵੀ ਕੋਈ ਨਹੀਂ ਹੈ। ਟਿਕਟਾਂ ਦੇਣੀਆਂ ਹੋਵੇ ਤਾਂ ਅਕਾਲੀ ਦਲ ਤੋਂ ਲਿਆ ਕੇ, ਟਿਕਟਾਂ ਦੇਣੀਆਂ ਹੋਵੇ ਤਾਂ ਕਾਂਗਰਸ ਤੋਂ ਲਿਆ ਕੇ, ਇਹਨਾਂ ਦੇ ਵਰਕਰ ਨੂੰ ਕੋਈ ਨਹੀਂ ਦਿਸਦਾ। ਆ ਮੈਂ ਰਸਤੇ ਜਾ ਰਿਹਾ, ਵੀਹ ਪੱਚੀਆਂ ਗੱਡੀਆਂ ਆ ਰਹੀਆਂ, ਮੂਹਰੇ ਇੱਕ ਸਿੱਖ ਮੁੰਡਾ ਖੜਾ। ਮੈਂ ਕਿਹਾ ਇਹ ਕੌਣ ਜਾ ਰਿਹਾ? ਕਹਿੰਦੇ ਜੀ ਇਹ ਆਮ ਆਦਮੀ ਪਾਰਟੀ ਦਾ ਬਾਗੀ ਹੈ, ਅੱਗੇ ਅੰਮੀਆਂ ਪਤਾ ਨੀ ਕਿਆ ਨਾਮ ਦੱਸਿਆ। ਇਸ ਤਰ੍ਹਾਂ ਹੁਣ ਇਹਨਾਂ ਦੇ ਬਾਗੀ ਹੋ ਰਹੇ ਆ, ਕਿਉਂਕਿ ਆਪਣੇ ਬੰਦਿਆਂ ਨੂੰ ਤਾਂ ਕਿਸੇ ਨੂੰ ਟਿਕਟ ਦੇਣੀ ਹੋ ਨਹੀਂ। ਇੱਥੇ ਤੁਸੀਂ ਦੇਖ ਲਓ, ਬੀਜੇਪੀ ਵਾਲੇ ਕਾਂਗਰਸ ਚੋਂ ਲਿਆਏ ਆ ਤੇ ਆਮ ਆਦਮੀ ਪਾਰਟੀ ਵਾਲੇ ਅਕਾਲੀਆਂ ਚੋਂ ਲਿਆਏ। ਆਪਣੇ ਬੰਦੇ ਇਹਨਾਂ ਦੇ ਕਾਹਦੇ ਵਾਸਤੇ ਪਿੱਛੇ ਫਿਰਦੇ ਫਿਰ? ਸੋ ਮੈਂ ਇਹਨਾਂ ਦੇ ਵਰਕਰਾਂ ਨੂੰ ਵੀ ਕਹਿਣਾ, ਅਕਾਲੀ ਦਲ ਦਾ ਕੋਈ ਬੰਦਾ ਨਹੀਂ ਖੜਾ, ਉਹਨਾਂ ਨੂੰ ਵੀ ਬੇਨਤੀ ਹੈ ਮੇਰੀ, ਮੇਰੀ ਬੀਐਸਪੀ ਵਾਲਿਆਂ ਨੂੰ ਵੀ ਬੇਨਤੀ ਹੈ ਕਿ ਆਓ ਸਾਰੇ ਜਣੇ ਇਕੱਠੇ ਹੋ। ਅੱਜ ਪੰਜਾਬ ਨੂੰ ਤੁਹਾਡੀ ਜ਼ਰੂਰਤ ਹੈ। ਪੰਜਾਬ ਲੁੱਟਿਆ ਤੇ ਕੁੱਟਿਆ ਜਾ ਰਿਹਾ ਹੈ, ਅੱਜ ਸਾਡੀ ਗੈਰਤ ਨੂੰ ਵਿਗਾੜਿਆ ਜਾ ਰਿਹਾ ਹੈ। ਤੁਸੀਂ ਇਹ ਦੇਖ ਲਓ ਕਿ ਆ ਬੀਜੇਪੀ ਵਾਲਿਆਂ ਨੇ ਕਰਤਾ ਕਿ ਏਅਰਪੋਰਟ ਪਰ ਕੋਈ ਵੀ ਸਿੱਖ ਨੌਜਵਾਨ ਗਾਤਰਾ ਪਾ ਕੇ, ਕਿਰਪਾਨ ਪਾ ਕੇ ਨਹੀਂ ਖੜ ਸਕਦਾ, ਉਹਨਾਂ ਦੀ ਨੌਕਰੀ ਨਹੀਂ ਕਰ ਸਕਦਾ। ਸਿੱਖੀ ਨੂੰ ਖਤਮ ਕਰਨ ਲੱਗੇ ਹੋਏ ਹੈ। ਕਿਸਾਨੀ ਦਾ ਉਹ ਮਾੜਾ ਹਾਲ ਕਰਤਾ ਇਹਨਾਂ ਨੇ, ਮੰਡੀਆਂ 'ਚ ਰੁਲ ਰਿਹਾ ਕਿਸਾਨ, ਰੋਣਾ ਆਉਂਦਾ ਫਸਲਾਂ ਨੂੰ ਦੇਖ ਕੇ। ਸੋਨੇ ਵਰਗਾ ਸਾਡਾ ਝੋਨਾ ਮੰਡੀਆਂ 'ਚ ਰੁਲ ਰਿਹਾ ਹੈ ਤੇ ਇਹ ਲੋਕ ਕੋਈ ਸੁਣਵਾਈ ਨਹੀਂ ਕਿਸਾਨ ਦੀ, ਨਾ ਮਜ਼ਦੂਰ ਦੀ। ਉੱਥੇ ਮਜ਼ਦੂਰ ਰੁਲ ਰਿਹਾ ਹੈ, ਉੱਥੇ ਕਿਸਾਨ ਰੁਲ ਰਿਹਾ ਹੈ ਤੇ ਇਹ ਸੁਣਵਾਈ ਕੋਈ ਨਹੀਂ ਕਰਦੇ। ਸਤਿਕਾਰਯੋਗ ਵੀਰੋ,
ਕਢਾਈਆਂ ਨੇ ਮੰਡੀ 'ਚ ਅੱਜ ਕਿਸਾਨ ਆਪਾਂ ਨੂੰ ਬੁਲਾਉਂਦੇ ਪਏ ਜੀ, ਜਾਣਾ ਆਪਾਂ।
ਮੈਂ ਇੱਥੇ ਤੁਹਾਡੀ ਮੰਡੀ 'ਚ ਵੀ ਜਾਣਾ ਅੱਜ। ਤਾਂ ਅਸੀਂ ਤਿੰਨ ਮਹੀਨੇ ਵਾਸਤੇ ਸਰਕਾਰ ਸੰਭਾਲੀ। ਰਾਜਾ ਜੀ ਮੇਰੇ ਨਾਲ ਮੰਤਰੀ ਸੀ, ਮੈਂ ਮੁੱਖ ਮੰਤਰੀ ਸੀ। ਅਸੀਂ ਦੋਵੇਂ ਭਰਾਵਾਂ ਨੇ ਰਲ ਕੇ ਤੁਹਾਡੇ ਹਰ ਕੰਮ ਦੇ ਵਿੱਚ ਖੜੇ। ਇੱਕ ਗੱਲ ਚੱਲ ਗਈ ਸੀ ਕਿ ਕਹਿੰਦੇ ਘਰ ਘਰ ਦੇ ਵਿੱਚ ਚੱਲੀ ਗੱਲ
ਚੰਨੀ ਚੱਲਿਆ।
ਹੋਏ ਕਿ ਨਹੀਂ ਮਸਲੇ ਹੱਲ?
ਸਰਦਾਰ ਚਰਨਜੀਤ ਸਿੰਘ ਚੰਨੀ।
ਇਸ ਤਰ੍ਹਾਂ ਹੀ ਅੱਗੇ ਨੂੰ ਕਰਨੇ ਆ।
ਬਰਨਾਲੇ ਵਾਲਿਆਂ ਦਾ ਲਾਮਾ ਵੀ ਦੱਸ।
ਤੁਹਾਡੇ ਬਿਜਲੀ ਦੇ ਬਿੱਲ ਖੜੇ ਸੀ। ਮੈਂ ਤਾਂ ਗਰੀਬ ਘਰ ਚੋਂ ਪੈਦਾ ਹੋਇਆ, ਮੈਨੂੰ ਪਤਾ ਹੈ ਕਿ ਜਦ ਬੀਬੀ ਬਿਜਲੀ ਦਾ ਬਿੱਲ ਦੇ ਲੈਂਦੀ ਹੈ ਨਾ, ਫਿਰ ਚੁੱਲ੍ਹਾ ਚੌਕਾ ਚੱਲਣਾ ਔਖਾ ਹੋ ਜਾਂਦਾ, ਪਿੱਛੇ ਪੈਸੇ ਨਹੀਂ ਬਚਦੇ ਚਾਹ ਪੱਤੀ ਲਿਆਉਣੇ ਵਾਸਤੇ। ਮੈਂ ਸਾਰੇ ਤੁਹਾਡੇ ਬਕਾਏ ਮਾਫ ਕੀਤੇ, ਪੰਦਰਾਂ ਸੌ ਕਰੋੜ ਰੁਪਏ ਦਾ ਲੋਕਾਂ ਨੂੰ ਫਾਇਦਾ ਹੋਇਆ। ਤੁਹਾਡੇ ਪਾਣੀ ਦੇ ਬਕਾਏ ਮਾਫ ਕੀਤੇ, ਤੁਹਾਡੀ ਪਾਣੀ ਦੀਆਂ ਟੈਂਕੀਆਂ, ਜਿਹੜੀਆਂ ਪਿੰਡ ਦੀ ਟੈਂਕੀ ਹੈ ਉਹਦਾ ਬਕਾਇਆ ਖੜਾ ਸੀ, ਹੁਣ ਅੱਗੇ ਨੂੰ ਬਿੱਲ ਵੀ ਨਹੀਂ ਆਉਂਦਾ ਪਾਣੀ ਦੀ ਟੈਂਕੀ ਦਾ, ਪੱਕੇ ਤੌਰ ਤੇ ਮਾਫ ਕਰਤਾ ਹੈ। ਆਂਗਨਵਾੜੀ ਵਾਲੀਆਂ ਬੀਬੀਆਂ, ਉਹਨਾਂ ਦੇ ਤਨਖਾਹ ਵਧਾਈ, ਆਸ਼ਾ ਵਰਕਰ ਬੀਬੀਆਂ ਦੀ ਤਨਖਾਹ ਵਧਾਈ, ਮਿਡ ਡੇ ਮੀਲ ਬਣਾਉਣ ਵਾਲੀਆਂ ਬੀਬੀਆਂ ਦੀ ਤਨਖਾਹ ਵਧਾਈ, ਬਜ਼ੁਰਗਾਂ ਦੀ ਪੈਨਸ਼ਨ ਵਧਾਈ। ਤੁਹਾਡੀ ਲਾਲ ਲਾਈਨ ਦੇ ਅੰਦਰ ਜਿਹੜੇ ਘਰ ਹੈ ਉਹ ਤੁਹਾਡੇ ਨਾਮ ਹੋਣੇ ਸ਼ੁਰੂ ਕੀਤੇ, ਜਿਹੜੇ ਕਿ ਅੱਜ ਤੱਕ ਨਾਮ ਨਹੀਂ ਸੀ। ਸੋ ਹਰ ਵਰਗ ਦਾ ਫਾਇਦਾ ਕੀਤਾ। ਕਿਸਾਨਾਂ ਨੂੰ ਬਾਦਲਾਂ ਨੇ ਦਿੱਤਾ ਅੱਠ ਹਜ਼ਾਰ, ਮਹਾਰਾਜਾ ਜੀ ਨੇ ਦਿੱਤਾ ਬਾਰਾਂ ਹਜ਼ਾਰ। ਮੈਂ ਤੇ ਰਾਜੇ ਦੀ ਸਰਕਾਰ ਆਈ, ਐਸੀ ਕਿਸਾਨਾਂ ਨੂੰ ਇੱਥੇ ਸੁੰਡੀ ਪੈ ਗਈ ਸੀ ਨਰਮੇ ਨੂੰ, ਸਤਾਰਾਂ ਹਜ਼ਾਰ ਰੁਪਇਆ ਮੁਆਵਜ਼ਾ ਦਿੱਤਾ ਕਿੱਲੇ ਦਾ। ਸੋ ਹਰ ਵਰਗ ਦੇ ਕੰਮ ਕੀਤੇ ਹੈ। ਇਸ ਕਰਕੇ ਮੈਂ ਤੁਹਾਡੇ ਪਾਸ ਆਇਆ। ਪੈਨਸ਼ਨ ਵਧਾਈ ਸੀ,
ਹਾਂ, ਦੱਸੋ ਇਹਨਾਂ ਨੂੰ।
ਸਾਰਾ ਕੁਝ ਲੋਕਾਂ ਨੂੰ ਪਤਾ ਹੈ, ਕਿਸੇ ਦੇ ਛੁਪਿਆ ਵਾ ਨਹੀਂ। ਐਵੇਂ ਨਹੀਂ ਤਾਂ ਅਸੀਂ ਚੰਨੇ ਨੂੰ ਉਡੀਕ ਰਹੇ ਤੇ ਬੈਠੇ ਕੋਈ ਗੱਲ ਹੈ। ਰਾਜਾ ਮੇਰੇ ਨਾਲ ਰਿਹਾ ਪਰਛਾਵੇਂ ਵਾਂਗੂ, ਅਸੀਂ ਦੋਵਾਂ ਨੇ ਮਿਲ ਕੇ ਹਰ ਰੋਜ਼ ਨਵਾਂ ਐਲਾਨ ਕਰਦੇ ਸੀ। ਇਸੇ ਕਰਕੇ ਮੈਂ ਅੱਜ ਤੁਹਾਡੇ ਕੋਲ ਆਇਆ ਕਿ ਆ ਜਿਹੜੇ ਢੋਂਗੀ ਬੰਦੇ, ਉਹ ਪਿੰਡ ਦੇ ਇਹ ਠੱਗ ਪਤਾ ਕਹੇ ਜੇ, ਪਿੰਡ ਦੇ ਵਿੱਚ ਕੁੜਤੇ ਪਜਾਮੇ ਵੇਚਣ ਵਾਲਾ ਆ ਗਿਆ ਤਾਂ ਇੱਕ ਬੰਦਾ ਕਹਿੰਦਾ ਯਾਰ ਕੁੜਤਾ ਪਜਾਮਾ ਲੈ ਲੈਂਦੇ, ਚਲੋ ਕਿੰਨੇ ਦਾ? ਉਹਨੇ ਫਿਰ ਰੇਟ ਦੱਸਿਆ, ਕਹਿੰਦਾ ਵਧੀਆ ਵੀ ਹੈਗਾ। ਕਹਿੰਦਾ ਫਿਕਰ ਨਾ ਕਰ ਤੂੰ, ਆਮ ਆਦਮੀ ਵਾਲਾ ਸੀਗਾ ਕੋਈ, ਕਹਿੰਦਾ ਫਿਕਰ ਨਾ ਕਰ, ਧੋਈ ਤੇ ਪਾਈ ਨਾ ਪਾਈ ਤੇ ਧੋਈ ਨਾ, ਬਹੁਤ ਵਧੀਆ ਕੁੜਤਾ ਪਜਾਮਾ ਚੱਕ। ਉਹਨੇ ਸੋਚਿਆ ਯਾਰ ਮਾਵਾ ਜਿਹਾ ਹੈਗਾ, ਕੱਲ ਨੂੰ ਸੰਗਰਾਂਦ ਹੈ, ਗੁਰਦੁਆਰੇ ਜਾਣਾ ਵੀ ਧੋ ਕੇ ਧੋ ਦਿੰਦੇ ਆ। ਰਾਤ ਨੂੰ ਧੋ ਕੇ ਤਾਰ ਪਰ ਪਾਤਾ, ਸਵੇਰੇ ਪਾਉਣ ਲੱਗਿਆ ਤਾਂ ਪਜਾਮੇ ਦਾ ਕੱਛਾ ਬਣਿਆ ਪਿਆ, ਉਹ ਸੁੰਗੜ ਗਿਆ।
ਪੰਦਰਾਂ ਕੁ ਦਿਨ ਬਾਅਦ ਫੇਰ ਆ ਗਿਆ, ਜਿਸ ਤਰ੍ਹਾਂ ਫੇਰ ਤੁਹਾਡੀਆਂ ਵੋਟਾਂ 'ਚ ਆ ਜਾਂਦੇ ਆ। ਕਹਿੰਦਾ ਕਿਉਂ ਇਹ ਕੋਈ ਠੱਗੀ ਮਾਰ ਗਿਆ? ਕਹਿੰਦਾ ਮੈਂ ਤਾਂ ਤੈਨੂੰ ਪਹਿਲਾਂ ਕਿਹਾ ਸੀ ਪਾਈ ਤੇ ਧੋਈ ਨਾ, ਧੋਈ ਤੇ ਪਾਈ ਨਾ। ਕਹਿੰਦਾ ਤੂੰ ਹੀ ਨਹੀਂ ਸਮਝਿਆ। ਇਹ ਲੋਕਾਂ ਨੂੰ ਬੇਵਕੂਫ ਬਣਾਉਂਦੇ ਆ। ਹਰ ਵਾਰ ਵਾਅਦਾ ਕਰਦੇ, ਹਰ ਵਾਰ ਝੂਠੇ ਨਿਕਲਦੇ, ਲੇਕਿਨ ਫੇਰ ਕੋਈ ਨਾ ਕੋਈ ਨਵੀਂ ਗੱਲ ਬਣਾ ਕੇ ਆ ਜਾਂਦੇ ਆ। ਸੋ ਸਤਿਕਾਰਯੋਗ ਵੀਰੋ, ਮੈਂ ਤੁਹਾਨੂੰ ਬੇਨਤੀ ਕਰਦਾ ਕਿ ਆਓ ਸਾਰੇ ਜਣੇ ਆਪਾਂ ਇਕੱਠੇ ਹੋਈਏ, ਏਕਤਾ ਕਰੀਏ। ਕਿਸਾਨਾਂ ਨੂੰ, ਦਲਿਤ ਵੀਰਾਂ ਨੂੰ ਬੇਨਤੀ ਕਰਦਾ ਕਿ ਦਲਿਤਾਂ ਦਾ ਦੁਸ਼ਮਣ ਜੇ ਕੋਈ ਹੈਗਾ ਤਾਂ ਇਹ ਸਰਕਾਰਾਂ। ਇਹਨਾਂ ਨੇ ਸਾਡੇ ਨਾਲ ਵਾਅਦਾ ਕਰਕੇ ਸਾਨੂੰ ਕਹਿੰਦੇ ਜੀ ਡਿਪਟੀ ਸੀਐਮ ਦਲਿਤ ਬਣਾਵਾਂਗੇ। ਵੋਟਾਂ ਪਹਿਲੀਆਂ ਕਿਸੇ ਨੇ ਬਣਾਏ ਨਹੀਂ, ਫੇਰ ਦੁਨੀਆ ਆ ਗਿਆ, ਫੇਰ ਨਹੀਂ ਬਣਾਇਆ। ਹੁਣ ਐਮਪੀ ਦੇ ਵੇਲੇ ਫੇਰ ਆਹ ਜਿਹੜਾ ਉੱਥੇ ਤੇ ਲਪੋਟ ਸੰਖ ਆਉਂਦਾ ਕੇਜਰੀਵਾਲ, ਉਹ ਕਹਿੰਦਾ ਜੀ ਹੁਣ ਦਲਿਤ ਸੀਐਮ ਬਣਾਵਾਂਗੇ, ਫੇਰ ਨਹੀਂ ਬਣਾਇਆ। ਇਹਨਾਂ ਨੇ ਵਾਰ-ਵਾਰ ਧੋਖਾ ਦੇਣਾ ਆਪਾਂ ਨੂੰ। ਇਹਨਾਂ ਦੇ ਧੋਖੇ ਨੂੰ ਸਮਝੋ। ਆਓ ਸਾਰੇ ਜਣੇ ਇਕੱਠੇ ਹੋਈਏ। ਆ ਤੁਹਾਨੂੰ ਬਹੁਤ ਹੀ ਵਧੀਆ ਚਮਕਦਾਰ ਸਿਤਾਰਾ ਸਾਡਾ ਕੈਂਡੀਡੇਟ ਦਿੱਤੀ ਹੈ। ਇਹ ਤੁਹਾਡੀ ਪੰਦਰਾਂ ਸਤਾਰਾਂ ਸਾਲਾਂ ਤੋਂ ਰਾਜੇ ਨਾਲ ਲੱਗ ਕੇ ਮਿਹਨਤ ਕਰ ਰਹੀ, ਤੁਹਾਡੀ ਸੇਵਾ ਕਰ ਰਹੀ ਹੈ, ਹੋਣਹਾਰ ਕੁੜੀ ਹੈ, ਪੜ੍ਹੀ ਲਿਖੀ ਹੈ, ਅਗਾਂਹ ਵਧੂ ਹੈ, ਇਹਦੇ ਸੋਚ ਹੈ, ਇਹ ਸੰਘਰਸ਼ ਕਰਦੀ ਇਹਦੀ ਆਦਤ ਹੈ। ਤੁਹਾਡੇ ਵਾਸਤੇ ਲੜੇਗੀ, ਮਰੇਗੀ, ਤੁਹਾਡੇ ਨਾਲ ਖੜੇਗੀ ਔਰ ਖੜੀ ਰਹੀ ਹੈ। ਆਓ ਇਹਨੂੰ ਆਪਾਂ ਜਿਤਾਈਏ ਤੇ ਇੱਕ ਇੱਕ ਵੋਟ ਪੰਜੇ ਨੂੰ ਪਾਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਆਏ ਹੋ ਬਹੁਤ ਵੱਡੀ ਗਿਣਤੀ ਦੇ ਵਿੱਚ। ਅੱਜ ਪ੍ਰੋਗਰਾਮ ਜ਼ਿਆਦਾ, ਇਸ ਕਰਕੇ ਮੈਂ ਜ਼ਿਆਦਾ ਨਹੀਂ ਬੋਲਣਾ, ਲੇਕਿਨ ਤੁਹਾਨੂੰ ਇੱਕ ਬੇਨਤੀ ਕਰਦਾ ਕਿ ਮੇਰੀ ਬੀਬੀ ਕਹੇ ਕਰਦੀ ਸੀ ਕਿ ਆ ਜਿਹੜਾ ਝਾੜੂ ਹੈ ਨਾ, ਇਹਨੂੰ ਖੜਾ ਕਰ ਲਓ ਤਾਂ ਕਲੇਸ਼ ਪੈ ਜਾਂਦਾ ਹੈ। ਘਰ ਵਿੱਚ ਝਾੜੂ ਨਹੀਂ ਖੜਾ ਕਰੀਦਾ। ਆਪਾਂ ਨੇ ਤਿੰਨ ਸਾਲ ਤੇ ਪੰਜਾਬ ਦੇ ਵਿੱਚ ਝਾੜੂ ਖੜਾ ਕਰਿਆ ਵਾ, ਇਹਨੂੰ ਲੰਬਾ ਪਾਓ ਤਾਂ ਇਹ ਕਲੇਸ਼ ਖਤਮ ਹੋਣਾ, ਤਾਂ ਜਾ ਕੇ ਆਪਣਾ ਪੰਜਾਬ ਦਾ ਛੁਟਕਾਰਾ, ਪੰਜਾਬ ਨੇ ਤਰੱਕੀ ਪਰ ਚੱਲਣਾ। ਇੱਕ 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 ਵੋਟ ਤੁਸੀਂ ਕਾਂਗਰਸ ਨੂੰ ਪਾਓਗੇ, ਝਾੜੂ ਨੇ ਆਪਣੇ ਆਪ ਲੰਬਾ ਪੈ ਜਾਣਾ, ਸ਼ਾਂਤੀ ਹੋ ਜਾਣੀ ਪੰਜਾਬ 'ਚ, ਨਸ਼ੇ ਵਿਕਣੇ ਬੰਦ ਹੋ ਜਾਣੇ। ਸਾਡਾ ਬੱਚਾ ਬੱਚਾ ਨਸ਼ਿਆਂ ਪਰ ਲੱਗਿਆ ਹੋਇਆ। ਕਹਿੰਦੇ ਅੰਬਰ ਬੇਲ ਨਹੀਂ ਸੁੱਟੀ ਦੀ, ਬਲਿਹਾਰੇ ਬੂਟੇ ਦੇ, ਪੁੱਤ ਕਿਸੇ ਦਾ ਕਰੇ ਨਾ ਲਾਈਏ ਸੁਲਫੇ ਸੂਟੇ ਦੇ। ਇਹਨਾਂ ਨੇ ਸਾਡੇ ਮੁੰਡਿਆਂ ਨੂੰ ਨਸ਼ੇ ਪਰ ਲਗਾਤਾ। ਆਹੀ ਭਗਵੰਤ ਮਾਨ ਕਹਿੰਦਾ ਸੀ ਨਸ਼ਾ ਖਤਮ ਕਰੂੰਗਾ, ਲੇਕਿਨ ਜਿਹੜਾ ਆਪੇ ਸ਼ਰਾਬੀ ਹੈ, ਆਪੇ ਨਸ਼ਈ ਹੈ, ਉਹ ਕਿਸੇ ਨੂੰ ਕਿਆ ਕਹਿ ਸਕਦਾ ਵੀ ਤੂੰ ਨਸ਼ਾ ਪਰ ਤੇ ਹਟ ਜਾ। ਅੱਜ ਗਲੀ ਗਲੀ ਨਸ਼ਾ ਵਿਕਣ ਲੱਗ ਗਿਆ, ਟੈਲੀਫੋਨ ਪਰ ਨਸ਼ਾ ਆ ਜਾਂਦਾ ਹੈ। ਸੋ ਇਹ ਸਾਰੀਆਂ ਚੀਜ਼ਾਂ ਨੂੰ ਖਤਮ ਕਰਨ ਵਾਸਤੇ ਅੱਜ ਤੁਸੀਂ ਕ੍ਰਾਂਤੀਕਾਰੀ ਲੋਕ ਹੋ। ਤੁਸੀਂ ਪਹਿਲਾਂ ਵੀ ਸਰਕਾਰ ਨੂੰ ਹਰਾ ਕੇ ਨਵਾਂ ਨਿਜ਼ਾਮ ਬਦਲਿਆ ਸੀ ਪਚਾਨਵੇਂ ਚ, ਅੱਜ ਫੇਰ ਸਰਕਾਰ ਨੂੰ ਹਰਾ ਕੇ ਤੁਸੀਂ ਕਾਂਗਰਸ ਪਾਰਟੀ ਦੀ ਸਰਕਾਰ ਲੈ ਕੇ ਆਉਣੀ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।